ਵਿਧਾਨ ਸਭਾ ਹਲਕਾ ਭੋਆ ਦੇ ਨੌ ਪਿੰਡਾਂ ਦੇ ਅੰਦਰ ਸਟੇਡੀਅਮਾਂ ਦੇ ਨੀਂਹ ਪੱਥਰ ਰੱਖੇ ਗਏ ਆ। ਸੋ ਪਿੰਡ ਨਾਜੋ ਚੱਕ, ਪਿੰਡ ਘਰੋਟਾ, ਪਿੰਡ ਜੰਗਲ, ਪਿੰਡ ਸਾਦੀਪੁਰ, ਨਮਾਲਾ, ਸੁਕਾਲਗੜ੍ਹ, ਰਾਜਪੁਰਾ ਔਰ ਪਿੰਡ ਗਤੌਰਾ, ਇਹਨਾਂ ਨੌ ਪਿੰਡਾਂ ਦੇ ਅੰਦਰ ਅੱਜ 30-30 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਸਟੇਡੀਅਮਾਂ ਦਾ ਜਿਹੜਾ ਉਹ ਕੰਮ ਆਰੰਭ ਕਰਾਇਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਹਲਕੇ ਨੂੰ 30 ਸਟੇਡੀਅਮ ਦਿੱਤੇ ਆ ਤੇ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਟੇਡੀਅਮ ਬਣਨੇ ਆ। ਸੋ ਇਲਾਕੇ ਦੇ ਨੌਜਵਾਨਾਂ ਨੂੰ ਇਹਦਾ ਬਹੁਤ ਵੱਡਾ ਲਾਭ ਹੋਏਗਾ। ਖਾਸ ਕਰਕੇ ਸਾਡਾ ਜਿਹੜਾ ਪਠਾਨਕੋਟ ਜ਼ਿਲ੍ਹਾ, ਸਾਡਾ ਹਲਕਾ ਭੋਆ, ਇੱਥੋਂ ਦੇ ਨੌਜਵਾਨਾਂ ਦੇ ਅੰਦਰ ਆਰਮੀ 'ਚ ਜਾਣ ਦਾ ਬਹੁਤ ਵੱਡਾ ਟ੍ਰੈਂਡ ਹੈ। BSF ਦੇ ਅੰਦਰ ਹੋਵੇ, ਅਰਧ ਸੈਨਿਕ ਬਲਾਂ ਦੇ ਬਾਕੀ ਟੁਕੜੀਆਂ 'ਚ ਜਾਣ ਦਾ ਬਹੁਤ ਵੱਡਾ ਰੁਝਾਨ ਆ। ਸਾਡਾ ਜ਼ਿਲ੍ਹਾ ਵੀ ਸੈਨਿਕ ਪੁਸ਼ਟ ਭੂਮੀ ਵਾਲਾ। ਸੋ ਇਹ ਨੌਜਵਾਨਾਂ ਨੂੰ ਬਹੁਤ ਵੱਡਾ ਇਹਦਾ ਫਾਇਦਾ ਹੋਏਗਾ ਜਿਹੜੇ 30 ਸਟੇਡੀਅਮ ਮਤਲਬ ਬਣਨੇ ਆ। ਸੋ ਇਹਨਾਂ ਸਟੇਡੀਅਮਾਂ ਦੇ ਅੰਦਰ ਜਿੱਥੇ ਸਟੇਡੀਅਮ ਹੋਏਗਾ ਗਰਾਊਂਡ ਦੇ ਰੂਪ ਦੇ ਵਿੱਚ, ਨਾਲ ਟਰੈਕ ਹੋਏਗਾ ਸਾਈਡਾਂ 'ਚ ਬੱਚਿਆਂ ਦੇ ਦੌੜ ਲਾਉਣ ਦੇ ਲਈ, ਔਰ ਵਿੱਚੇ ਬਾਥਰੂਮ ਹੋਣਗੇ, ਪਾਣੀ ਦਾ ਬੋਰ ਹੋਏਗਾ ਨਾਲ, ਤੇ ਫੈਂਸਿੰਗ ਹੋਏਗੀ ਆਲੇ ਦੁਆਲੇ ਦੀ ਚਾਰ ਦੀਵਾਰੀ, ਤੇ ਇੱਕ ਇੱਥੇ ਉੱਚੀਆਂ ਲਾਈਟਾਂ, ਹਾਈ ਮਾਸਟ ਲਾਈਟ ਜਿਹਨੂੰ ਆਪਾਂ ਕਹਿੰਦੇ ਆ ਕਿ ਰਾਤ ਨੂੰ ਵੀ ਬੱਚੇ ਪ੍ਰੈਕਟਿਸ ਕਰਨਾ ਚਾਹਣਗੇ ਤਾਂ ਉਹ ਵੀ ਪ੍ਰੈਕਟਿਸ ਉਹ ਕਰ ਪਾਣਗੇ। ਸੋ ਬਹੁਤ ਵੱਡੀ ਨਿਆਮਤ ਹੈ, ਪਹਿਲੀ ਵਾਰ ਹਲਕੇ ਭੋਏ ਨੂੰ ਜਿਹੜਾ ਉਹ 30 ਪਿੰਡਾਂ ਨੂੰ ਜਿਹੜਾ ਸਟੇਡੀਅਮ ਮਿਲੇ ਆ, 10 ਕਰੋੜ ਰੁਪਏ ਦੀ ਲਾਗਤ ਨਾਲ ਬਣਨੇ ਆ। ਸੋ ਅੱਜ ਨੌ ਸਟੇਡੀਅਮਾਂ ਦੇ ਉਦਘਾਟਨ ਕੀਤੇ ਗਏ ਆ, 10ਾਂ ਦੇ ਪਹਿਲੋਂ ਕਰ ਲਏ ਸਨ, ਪੰਜ ਚਾਰ ਹੋਰ ਰਹਿ ਗਏ ਆ, ਕੱਲ੍ਹ ਪਰਸੋਂ ਉਹਨਾਂ ਦੇ ਵੀ ਕਰ ਦਿੱਤੇ ਜਾਣਗੇ। ਸੋ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਜਲਦੀ 3-4 ਮਹੀਨਿਆਂ ਦੇ ਵਿੱਚ ਵਿੱਚ ਇਹ ਸਟੇਡੀਅਮ ਬਣਾ ਕੇ ਇਲਾਕੇ ਦੇ ਲੋਕਾਂ ਨੂੰ ਜਿਹੜਾ ਸਪੁਰਦ ਕਰਾਂਗੇ। ਅੱਜ ਇਸ ਸ਼ੁਭ ਘੜੀ ਦੇ ਉੱਤੇ ਮੇਰੇ ਵੱਲੋਂ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ।